ਜਿਵੇਂ ਮੈਂ ਰੈਨੂ ਬਾਲਾ ਮੁੱਖ ਦੇ ਆਪਕ ਸਰਕਾਰੀ ਹੈ ਸਕੂਲ ਆਪਕ ਸਾਡੀ ਪਰਮੇਸ਼ਰ ਪੰਚ ਸਾਹਿਬ ਨੂੰ ਸੂਚਿਤ ਕੀਤਾ ਅੱਜ ਸਕੂਲ ਚੋਂ ਨੇ ਵਿਜ਼ਿਟ ਵੀ ਕੀਤੀ ਸਾਡੇ ਸਕੂਲ ਦੇ ਪਿੱਛੇ ਇੱਕ ਸੂਆ ਹੈਗਾ ਉਹ ਸ਼ਾਇਦ ਓਵਰਫਲੋ ਹੋ ਗਿਆ ਸੂਆ ਤੇ بارش ਦਾ ਪਾਣੀ ਚਲੋ ਸਾਡੇ ਸਕੂਲ ਚ ਆਂਦਾ ਹੀ ਹੋਣਾ ਟਾਈਮ ਅੱਜ ਇਹ ਸੂਏ ਦਾ ਪਾਣੀ ਆ ਗਿਆ ਵੀ ਸਾਰਾ ਸਕੂਲ ਦੀ ਬਿਲਡਿੰਗ ਦੇ ਅੰਦਰ ਜਾਣਾ ਹੈ ਜਿਸ ਨਾਲ ਬੱਚੇ ਨੂੰ ਬੜੀ ਪਰੇਸ਼ਾਨੀ ਤੇ ਮੁੱਖ ਦੇ ਸਰਪੰਚ ਸਾਹਿਬ ਨੂੰ ਬੁਲਾਇਆ ਉਹਦੇ ਨਾਲ ਮੈਂਬਰ ਵੀ ਆਏ ਆ ਤੋਨੇ ਵਿਸ਼ਵਾਸ ਦਿਲ ਹੋਇਆ ਕਿ ਇਹਦਾ ਕੋਈ ਨਾ ਕੋਈ ਇੰਝ ਹੋ ਖਾਲਾ ਤੇ ਅੱਜ ਜਦੋਂ ਨੂੰ ਇੱਥੇ ਆ ਕੇ ਦੇਖਣਾ ਪਿਆ ਬੱਚਿਆਂ ਦੀ ਹਾਲਾਤ ਕਰਦਾ ਬਹੁਤ ਜ਼ਿਆਦਾ ਹਾਲਾਤ ਹੈ ਛੋਲੇ ਛੋਲੇ ਪਾਣੀ ਹੈ ਜਨਨ ਕਿ ਇੰਦਾ ਸਰਕਾਰਾਂ ਹਣੀਆਂ ਦੇ ਬੜੇ ਬੋਲਦੇ ਡਿਵੈਲਪਮੈਂਟ ਹੋ ਰਹੀ ਹੈ ਇਹ ਹੋ ਰਿਹਾ ਉਹ ਹੋ ਰਿਹਾ ਲੇਕਿਨ ਇੱਥੇ ਹਾਲਾਤ ਦੇਖ ਕੇ ਦਿਓ ਕੱਲ ਨੂੰ ਕੋਈ ਬੱਚਾ ਵੀ ਕਿਸ ਦਾ ਨੁਕਸਾਨ ਹੋ ਸਕਦਾ ਛੋਲੇ ਛੋਲੇ ਪਾਣੀ ਹੈ ਮਰਨ ਤੇ ਸਰਕਾਰ ਨੂੰ ਕਹਿਦਾ ਇੱਥੇ ਬਤ ਤੋਂ ਬਤ ਰੌਣਕ ਮਤ ਕਰਕੇ ਦੇ ਇਸ ਪਿੰਡ ਦੀ ਕੋਈ ਗੱਲ ਮਿਲ ਬਰਾ ਜੋ ਵੀ ਹੈ ਇਹ ਖਾਸਾ ਹਲਾ ਆਦਾ ਬੋਸ ਗਿਆ ਪਤੀ ਇੱਥੇ ਪੜਨੇ ਲੱਗ ਪਉਣ ਜਾ ਪੜਨੇ ਦੇ ਪਾਣੀ ਦਾ ਨਿਕਾਸ ਨਹੀਂ ਹੈਗਾ ਜੀ ਉਹਦਾ ਕੋਈ ਨਾ ਕੋਈ ਨਿਕਾਸ ਬਣਾਉਣਾ ਪੈਣਾ ਜੀ ਜਿੰਜਕਾ ਨਿਕਾਸ ਨਹੀਂ ਬਣੇਗਾ ਸੋ ਪਾਣੀ ਛੱਪਣ ਲੱਗਾ ਰਹੇਗਾ ਜੀ ਤੇ ਪਹਿਲੀ ਬਾਰਸ਼ ਹੀ ਹੋਈ ਇੱਥੇ ਸਾਫ ਦਾ ਸਾਡੇ ਹਲਕੇ ਜਾਏ ਬਸ ਪਹਿਲੀ ਬਾਰਸ਼ ਹੋਈ ਹੈ ਤੇ ਇਹਨਾਂ ਦਾ ਪਾਣੀ ਹੋ ਗਿਆ ਉਹਨੇ ਵੀ ਗਾਇਆ ਗੱਬੇ ਸਪੁੰਦੇ ਆ ਨਾ ਬੱਚੇ ਉਧਰ ਟੱਪ ਸਕਦੇ ਨਾ ਉਧਰ ਟੱਪ ਸਕਦੇ ਕਮਰੇ ਅੰਦਰ ਵੀ ਪਾਣੀ ਆ ਇਹ ਤਾਂ ਦੇਖੋ ਸਾਰੇ ਪਾਸੇ ਕਮਰੇ ਪਿੱਛੇ ਜਿਹੜੇ ਬਣਿਆ ਸਾਰੇ ਗੋਲੇ ਗੋਲੇ ਪਾਣੀ ਇਹ ਬੱਚੇ ਕਿੱਥੇ ਰਹਿਣਗੇ ਤੇ ਜੇ ਸਰਕਾਰ ਮਰਤ ਕਰੇਗੀ ਤੇ ਜਿਹੜੀ ਕੰਮ ਹੋਣਿਆ ਜੀ ਉਹਦਾ ਵੀ ਹੋਈ ਨਹੀਂ ਸਕਦੇ ਤੇ ਬੁੱਧੀ ਸੁਭਾਵਨਾ ਹੋਈ ਗਾ ਜੀ ਨਾ ਜਿਹੜਾ ਇਹ ਕਹੇ ਦੇਖ ਜਿੰਦੇ ਨਾ ਅਗਦੀ ਤੇ ਵੀ ਸਾਡੇ ਦੇਖ ਜਿੰਦੇ ਨਾ ਤੇ ਕੰਮ ਨਹੀਂ ਕਰਦੇ ਤਾਂ ਸਰਪੰਚ ਕੋਲ ਆ ਮਾ ਆ ਕੇ ਆਈ ਤਾਂ ਹਿਸਾਬ ਦਾਤਾ ਜੀ ਇਹ ਗੱਲਬਾਤ ਇਹ ਪੋਜੀਸ਼ਨ ਇਹਦੇ ਬਾਰੇ ਜਰੂਰੀ ਸੋਚ ਤੇ ਪਿੱਛੇ ਬੱਚਿਆਂ ਲਈ ਖਾਣਾ ਵੀ ਬੰਦਾ ਹੈ ਗੰਦਾ ਪਾਣੀ ਹੈ ਮੋਟੇ ਮੋਟੇ ਪਾਣੀ ਗੰਦਾ ਪਾਣੀ ਆ ਲੱਗੇ ਨਹਿਰ ਉਹਦੇ ਜੋ ਪਾਣੀ ਸੀ ਮੰਦਾ ਪਿਆ ਨਹਿਰ ਜੀ ਫਿਰ ਘਾਣੀ ਹੈ ਉਹਦੇ ਕਿਸੇ ਨੇ ਖਿਆਲ ਨਹੀਂ ਮਾਰਿਆ ਠੀਕ ਹੈ